ਇੰਟਰਨੈਟ ਨੂੰ ਬਣਾ ਕੇ ਕੋਚ ਪਾਵਰ ਲਿਫਟਿੰਗ ਵਿੱਚ ਬੈਂਕਾਕ ਤੋਂ ਗੋਲਡ ਜਿੱਤ ਲਿਆਏ ਦੋ ਪੰਜਾਬੀ ਗੱਭਰੂ। ਸਿੱਖਣ ਅਤੇ ਮਿਹਨਤ ਕਰਨ ਦਾ ਜਜ਼ਬਾ ਹੋਏ ਤਾਂ ਅਜਿਹੀ ਕੋਈ ਵੀ ਮੰਜ਼ਲ ਨਹੀਂ ਜੋ ਹਾਸਲ ਨਾ ਕੀਤੀ ਜਾ ਸਕੇ। ਇਹ ਸਾਬਤ ਕਰ ਦਿੱਤਾ ਹੈ ਗੁਰਦਾਸਪੁਰ ਦੇ ਦੋ ਨੌਜਵਾਨਾਂ ਨੇ, ਜਿਹੜੇ ਬਿਨਾਂ ਕਿਸੇ ਕੋਚ ਤੋਂ ਕੋਚਿੰਗ ਲਏ ਪਾਵਰ ਲਿਫਟਿੰਗ ਵਿੱਚ ਬੈਂਕਾਕ ਤੋਂ ਅੰਡਰ 17 ਉਮਰ ਵਰਗ ਵਿੱਚ ਵੱਖ-ਵੱਖ ਗੋਲਡ ਮੈਡਲ ਜਿੱਤ ਲਿਆਏ ਹਨ। ਅੱਜ ਗੁਰਦਾਸਪੁਰ ਪਰਤਣ ਤੇ ਉਹਨਾਂ ਦੇ ਪਰਿਵਾਰਾਂ ਤੇ ਪਿੰਡ ਵਾਲਿਆਂ ਵੱਲੋਂ ਜਹਾਜ਼ ਚੌਂਕ ਵਿਖੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਹੁਨਰਪ੍ਰੀਤ ਸਿੰਘ ਜੋ ਪਿੰਡ ਚੌੜਾ ਕਲਾਂ ਦਾ ਰਹਿਣ ਵਾਲਾ ਹੈ ਤੇ ਤਰੁਣਪ੍ਰੀਤ ਸਿੰਘ ਜੋ ਅਲੂਨਾ ਦਾ ਰਹਿਣ ਵਾਲਾ ਹੈ, ਇੱਕੋ ਜਿਮ ਵਿੱਚ ਪ੍ਰੈਕਟਿਸ ਕਰਦੇ ਹਨ ਅਤੇ ਉਹਨਾਂ ਨੇ ਇਹ ਮੁਕਾਮ ਬਿਨਾਂ ਕਿਸੇ ਕੋਚ ਤੋਂ ਪ੍ਰੋਫੈਸ਼ਨਲ ਟ੍ਰੇਨਿੰਗ ਲਈ ਹਾਸਲ ਕੀਤਾ ਹੈ, ਕਿਉਂਕਿ ਪਾਵਰ ਲਿਫਟਿੰਗ ਦਾ ਪ੍ਰੋਫੈਸ਼ਨਲ ਕੋਚ ਆਲੇ ਦੁਆਲੇ ਦੇ ਕਿਸੇ ਸ਼ਹਿਰ ਵਿੱਚ ਉਪਲਬਧ ਨਹੀਂ ਹੈ। ਅਜਿਹੇ ਵਿੱਚ ਉਹਨਾਂ ਨੇ ਇੰਟਰਨੈਟ ਤੇ ਡਾਈਟ ਅਤੇ ਸ਼ਡਿਊਲ ਨੂੰ ਫੋਲੋ ਕਰਕੇ ਆਪਣੇ ਆਪ ਨੂੰ ਇਸ ਕਾਬਲ ਬਣਾਇਆ ਕਿ ਹੁਨਰਪ੍ਰੀਤ ਨੇ 75 ਕਿਲੋਗ੍ਰਾਮ ਭਾਰ ਵਰਗ ਅਤੇ ਤਰੁਣਪ੍ਰੀਤ ਨੇ 67 ਕਿਲੋ ਭਾਰ ਵਰਗ ਵਿੱਚ ਅੰਤਰਰਾਸ਼ਟਰੀ ਪੱਧਰ ਤੇ ਗੋਲਡ ਮੈਡਲ ਜਿੱਤਣ ਵਿੱਚ ਕਾਮਯਾਬੀ ਹਾਸਲ ਕੀਤੀ। ਤੁਸੀਂ ਦੇਖ ਰਹੇ ਹੋ News Reader Punjab ਤੇ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਨਾਮ ਹੁਨਰਦੀਪ ਸਿੰਘ ਹੈ, ਮੈਂ ਪਿੰਡ ਚੌੜਾ ਕਲਾਂ ਦਾ ਰਹਿਣ ਵਾਲਾ ਹਾਂ, ਡਿਸਟ੍ਰਿਕਟ ਗੁਰਦਾਸਪੁਰ ਦਾ। ਤੇ ਮੈਂ ਪਾਵਰ ਲਿਫਟਿੰਗ ਖੇਡਦਾ ਵਾਂ। ਮੈਨੂੰ 5 ਸਾਲ ਹੋ ਗਏ ਪ੍ਰੈਕਟਿਸ ਕਰਦੇ ਨੂੰ। ਤੇ ਦਸੰਬਰ ਦੇ ਵਿੱਚ ਸਾਡੇ ਟ੍ਰਾਇਲ ਹੋਏ ਸੀਗੇ ਇੰਟਰਨੈਸ਼ਨਲ ਦੇ, ਇੰਟਰਨੈਸ਼ਨਲ ਚੈਂਪੀਅਨਸ਼ਿਪ, ਵਰਲਡ ਚੈਂਪੀਅਨਸ਼ਿਪ ਦੇ, IWPSF federation ਦਾ ਨਾਮ ਆ, ਤੇ ਜਿਹਦੇ ਥਰੂ ਆਪਾਂ ਗਏ ਸੀਗੇ। ਤੇ ਦਸੰਬਰ ਦੇ ਵਿੱਚ ਟ੍ਰਾਇਲ ਹੋਏ ਸੀਗੇ ਸਾਡੇ। ਤੇ
ਕਿੰਨੀਆਂ ਕੁ ਕੰਟਰੀਆਂ ਸੀ ਜਿਹਨਾਂ ਨਾਲ ਤੁਹਾਡਾ ਮੁਕਾਬਲਾ ਹੋਇਆ ਤੇ ਤੁਹਾਡਾ ਮੇਨ ਮੁਕਾਬਲਾ ਕਿਹਦੇ ਨਾਲ ਸੀ?
ਮੇਰੇ ਨਾਲ 12 ਕੰਟਰੀਆਂ ਸੀਗੀਆਂ। ਜਿਹਦੀ ਸੈਕਿੰਡ ਪੋਜੀਸ਼ਨ ਆਈ ਆ, ਉਹ ਕਜ਼ਾਕਿਸਤਾਨ ਦਾ ਸੀਗਾ। ਜ਼ਿਆਦਾ ਮੁਕਾਬਲਾ ਮੇਰਾ ਉਹਦੇ ਨਾਲ ਹੋਇਆ।
ਅੱਗੇ ਕੀ ਏਮ ਲੈ ਕੇ ਚੱਲੇ ਹੋ?
ਅਸੀਂ ਤਾਂ ਏਮ ਚਲੋ ਪਾਵਰ ਲਿਫਟਿੰਗ ਦਾ ਜ਼ਿਆਦਾ ਸਕੋਪ ਤਾਂ ਇਹ 'ਚ ਚਲੋ ਹੈ ਨਹੀਂ, ਗੌਰਮੈਂਟ ਵੱਲੋਂ ਇੰਨੀ ਹੈ ਨਹੀਂ ਹੈ, ਸਾਨੂੰ ਸਪੋਰਟ ਹੈ ਨਹੀਂ ਇੰਨੀ ਗੌਰਮੈਂਟ ਵੱਲੋਂ। ਤੇ ਜਿਵੇਂ ਕਿ ਹੁਣ ਅਸੀਂ ਆਪਣਾ ਖਰਚਾ ਜਿੰਨਾ ਸਾਰਾ ਆਪਣਾ ਖਰਚਾ ਕਰਕੇ ਗਏ ਹਾਂ, ਗੌਰਮੈਂਟ ਵੱਲੋਂ ਕੋਈ ਸਪੋਰਟ ਨਹੀਂ ਹੈ ਸਾਨੂੰ।
ਪ੍ਰੈਕਟਿਸ ਕਿੱਦਾਂ ਕਰਦੇ ਰਹੇ ਹੋ ਫਿਰ?
ਅਸੀਂ ਪ੍ਰੈਕਟਿਸ ਮਤਲਬ ਕੋਚ ਦੀ ਵੀ ਇੱਥੇ ਕੋਈ ਹੈ ਨਹੀਂ ਹੈ, ਗੁਰਦਾਸਪੁਰ ਵਿੱਚ ਕੋਈ ਫੈਸਿਲਿਟੀ ਨਹੀਂ ਹੈ ਪਾਵਰ ਲਿਫਟਿੰਗ ਕੋਚ ਦੀ। ਅਸੀਂ ਆਪ ਹੀ ਕਰਦੇ ਹਾਂ, ਇੱਥੋਂ ਤੱਕ ਪਹੁੰਚੇ ਹਾਂ ਤੇ ਮਤਲਬ ਆਪਣੇ ਆਪ ਹੀ ਪਹੁੰਚੇ ਹਾਂ, ਆਪ ਪ੍ਰੈਕਟਿਸ ਕਰਕੇ।
ਕਿੰਨੇ ਕੁ ਜਣਿਆਂ ਨੇ ਭਾਗ ਲਿਆ ਸੀ ਆਪਣੇ ਪੰਜਾਬ ਵਿੱਚ?
ਆਪਣੇ ਪੰਜਾਬ ਵਿੱਚੋਂ 16 ਜਣੇ ਗਏ ਸੀਗੇ ਤੇ ਇੰਡੀਆ ਵਿੱਚੋਂ, ਪੰਜਾਬ ਵਿੱਚੋਂ ਤਿੰਨ ਜਣੇ ਸੀ ਆਪਾਂ। ਤੇ ਜਿਹਦੇ ਵਿੱਚੋਂ ਮਤਲਬ 16 ਜਣਿਆਂ ਵਿੱਚੋਂ ਪੰਜ ਜਣਿਆਂ ਦੀ ਪੋਜੀਸ਼ਨ ਪਈ, ਤਿੰਨ ਜਣਿਆਂ ਦੇ ਗੋਲਡ ਪਏ ਤੇ ਦੋ ਜਣਿਆਂ ਦੇ ਬ੍ਰੌਂਜ਼ ਮੈਡਲ ਪਏ।
ਤੁਸੀਂ ਕਿਹੜਾ ਮੈਡਲ?
ਮੇਰੇ ਕੋਲ ਗੋਲਡ ਮੈਡਲ।
ਮੇਰਾ ਨਾਮ ਤਰਨਪ੍ਰੀਤ ਸਿੰਘ ਹੈ, ਮੈਂ ਲੂਣਾ ਪਿੰਡ ਦਾ ਰਹਿਣ ਵਾਲਾ ਆ। ਮੈਂ ਮਤਲਬ ਮੈਨੂੰ ਇਸ ਗੇਮ ਵਿੱਚ ਘੱਟੋ ਘੱਟ ਵੀ 3 ਸਾਲ ਹੋ ਗਏ ਆ ਮੈਂ ਜੁੜਿਆ ਇਸ ਗੇਮ ਵਿੱਚ। ਮੈਨੂੰ ਹੁਨਰਦੀਪ ਹੀ ਲੈ ਕੇ ਆਇਆ ਇਸ ਗੇਮ ਵਿੱਚ ਤੇ ਆਪਾਂ ਇਕੱਠੇ ਹੀ ਟ੍ਰੇਨਿੰਗ ਕਰਦੇ ਆ ਖਾਲਸਾ ਜਿਮ ਵਿੱਚ, ਸਾਡੇ ਪਿੰਡ ਲਾਗੇ ਜਿਮ ਆ। ਆਪਾਂ ਕੋਚਿੰਗ ਲੈਣ ਦੀ ਵੀ ਕੋਸ਼ਿਸ਼ ਕੀਤੀ, ਪਰ ਇੱਥੋਂ ਲੁਧਿਆਣਿਓਂ ਕੋਚਿੰਗ ਮਿਲਦੀ, ਹੋਰ ਕਿਤੋਂ ਮਿਲਦੀ ਨਹੀਂ। ਤੇ ਆਪਾਂ ਇੱਥੇ ਫਿਰ ਆਪੇ ਕਰਕੇ ਤਿਆਰੀ ਵਗੈਰਾ। ਪਹਿਲਾਂ ਵੀ ਆਪਾਂ ਕਾਫੀ ਕੰਪੀਟੀਸ਼ਨ ਖੇਡ ਚੁੱਕੇ ਆ, ਨੈਸ਼ਨਲ ਵਗੈਰਾ, ਸਟੇਟ ਵਗੈਰਾ, ਪੰਜਾਬ ਖੇਡ ਮੇਲਾ ਵੀ ਖੇਡੇ ਆ। ਤੇ ਹੁਣ ਇਹ ਦਸੰਬਰ ਵਿੱਚ ਟ੍ਰਾਇਲ ਹੋਏ ਸੀਗੇ, ਇਹ ਜੈਪੁਰ ਵਿੱਚ ਟ੍ਰਾਇਲ ਹੋਏ ਸੀ। ਉੱਥੇ ਟ੍ਰਾਇਲ ਕਲੀਅਰ ਕਰਕੇ ਸਾਡੀ ਸਿਲੈਕਸ਼ਨ ਹੋਈ, ਜਿਸ ਦੇ ਨਾਲ ਅਸੀਂ ਹੁਣ ਥਾਈਲੈਂਡ ਵਿੱਚ ਖੇਡਣ ਗਏ ਆ। ਤੇ ਉੱਥੇ ਜਾ ਕੇ ਹੁਣ ਵਾਹਿਗੁਰੂ ਜੀ ਦੀ ਕਿਰਪਾ ਨਾਲ ਦੋਵਾਂ ਦੇ ਗੋਲਡ ਮੈਡਲ ਪਏ ਆ। ਪੰਜਾਬ ਦਾ ਇੱਕ ਹੋਰ ਮੁੰਡਾ ਸੀ 120 ਕਿਲੋ ਕੈਟਾਗਰੀ ਵਿੱਚ, ਉਹਦਾ ਬ੍ਰੌਂਜ ਆ, ਤੇ ਰਾਜਸਥਾਨ ਦਾ ਇੱਕ ਮੁੰਡਾ, ਉਹਦਾ ਵੀ ਜੈਪੁਰ ਦਾ ਰਹਿਣ ਵਾਲਾ, ਉਹਦਾ ਵੀ ਗੋਲਡ ਮੈਡਲ ਪਿਆ ਜੀ। ਹਾਂਜੀ।
ਤੇ ਪ੍ਰੈਕਟਿਸ ਵਗੈਰਾ ਕਿੱਦਾਂ ਕਰਦੇ ਰਹੇ ਹੋ ਤੁਸੀਂ?
ਪ੍ਰੈਕਟਿਸ ਵਗੈਰਾ ਇਹ ਤੇ ਹੁਣ ਜਿੱਦਾਂ ਤੁਹਾਨੂੰ ਪਤਾ ਇੰਟਰਨੈਟ ਦਾ ਜ਼ਮਾਨਾ ਆ, YouTube ਤੋਂ ਸਾਰੇ ਸ਼ਡਿਊਲ ਵਗੈਰਾ ਨਿਕਲ ਜਾਂਦੇ ਆ। ਉਸ ਤਰ੍ਹਾਂ ਅਸੀਂ ਸਾਰਾ ਕੀ ਕਹਿੰਦਾ ਸ਼ਡਿਊਲ ਰੱਖਿਆ ਹੋਇਆ ਆ ਕਾਪੀ ਤੇ ਬਣਾ ਕੇ ਵੀ ਕਿਹੜੇ ਦਿਨ ਕਿਹੜੀ ਟ੍ਰੇਨਿੰਗ ਲਾਉਣੀ, ਕਿਹੜੇ ਦਿਨ ਕਿਹੜੀ ਲਾਉਣੀ, ਤੇ ਫਿਰ ਉਸੇ ਹਿਸਾਬ ਨਾਲ ਆਪਾਂ ਟ੍ਰੇਨਿੰਗ ਕਰਦੇ।
ਕਿਸੇ ਕੋਚ ਤੋਂ ਵੀ ਕੋਚਿੰਗ ਲਈ ਹੈ ਜਾਂ ਸਿੱਧਾ ਤੁਸੀਂ YouTube ਤੋਂ ਹੀ?
ਨਹੀਂ ਨਹੀਂ, ਕੋਚ ਤੋਂ ਅਸੀਂ ਕੋਚਿੰਗ ਨਹੀਂ ਲਈ, ਇਹ ਸਾਡਾ ਆਪਣਾ ਹੀ ਤਜਰਬਾ ਆ ਵੀ ਜਿਹੜੀ ਚੀਜ਼ ਗਲਤੀ ਹੁੰਦੀ ਰਹੀ ਆ, ਉਹ ਗਲਤੀ ਦਾ ਪਤਾ ਲੱਗਦਾ ਰਿਹਾ, ਉਹ ਗਲਤੀ ਨੂੰ ਸੁਧਾਰਦੇ ਰਹੇ ਆ। ਉਸ ਤੇ ਗਲਤੀ ਉੱਤੇ ਕੰਮ ਕਰਕੇ ਆਪਾਂ ਫੇਰ ਆਪਣੀ ਜੋ ਵੀ ਡੈੱਡ ਲਿਫਟ, ਸਕੁਐਟ ਸਟਰੋਂਗ ਕੀਤੀ।
ਇਹੀ ਗੇਮ ਕਿਉਂ ਚੁਣੀ? ਕਿਉਂਕਿ ਹੋਰ ਵੀ ਬੜੀਆਂ ਗੇਮਾਂ ਨੇ ਜਿਹੜੀਆਂ ਅਜੇ ਤੱਕ
ਗੇਮ ਸ਼ੁਰੂ ਤੋਂ ਸ਼ੌਂਕ ਇਹੀ ਸੀ ਜਿਮ ਦਾ, ਤੇ ਬਾਕੀ ਇਹ ਆ ਵੀ ਪਾਵਰ ਲਿਫਟਰਾਂ ਦੇ ਸਰੀਰ ਤੇ ਘੱਟ ਹੀ ਹੁੰਦੇ, ਬਸ ਜ਼ੋਰ 'ਚ ਆ। ਤੇ ਇਹੀ ਚੱਕਰ ਆ ਵੀ ਬਸ ਜਿਮ ਜਾ ਕੇ ਇਹੀ ਹੁੰਦਾ ਵੀ ਸਾਰਿਆਂ ਨੂੰ ਵੱਧ ਭਾਰ ਚੁੱਕੀਏ, ਵੱਧ ਚੁੱਕ ਕੇ ਵੇਖਣਾ, ਵੱਧ ਚੁੱਕ ਕੇ ਵੇਖਣਾ। ਜਿਮ 'ਚ ਮੁਕਾਬਲਾ ਹੀ ਰਹਿੰਦਾ ਰਿਹਾ ਸਾਡਾ ਆਪਸ 'ਚ, ਜਿੰਨੇ ਵੀ ਮੁੰਡੇ ਹੁੰਦੇ ਰਹੇ ਆ। ਤੇ ਫਿਰ ਹੌਲੀ ਹੌਲੀ ਜਦੋਂ ਪਹਿਲਾ ਕੰਪੀਟੀਸ਼ਨ ਸਾਡਾ ਕਲਾਨੌਰ ਹੋਇਆ ਸੀ, ਮੈਂ ਉਦੋਂ 10th class ਵਿੱਚ ਆ, ਤੇ ਉਦੋਂ ਮੈਂ ਕੰਪੀਟੀਸ਼ਨ ਖੇਡਿਆ ਤੇ ਉਦੋਂ ਪਹਿਲੇ ਕੰਪੀਟੀਸ਼ਨ 'ਚ ਮੇਰੀ ਪੋਜੀਸ਼ਨ ਕੋਈ ਨਹੀਂ ਪਈ। ਉਹੀ ਕੰਪੀਟੀਸ਼ਨ ਇੱਕ ਇਹੋ ਜਿਹਾ ਕੰਪੀਟੀਸ਼ਨ ਜਿੱਥੋਂ ਮੈਂ ਮੋਟੀਵੇਟ ਹੋ ਕੇ ਅੱਗੇ ਵੀ ਗੇਮ 'ਚ ਨਾਲ ਜੁੜਿਆ ਰਿਹਾ ਤੇ ਹੁਣ ਅੱਗੇ ਵੀ ਮੈਂ ਗੇਮ 'ਚ ਜੁੜਿਆ ਰਹਾਂਗਾ।
ਤੇ ਸਾਰਾ ਤੁਸੀਂ YouTube ਤੇ ਤੁਸੀਂ ਸਿੱਖਿਆ ਫਿਰ?
ਨਹੀਂ, ਕੁਝ ਮਤਲਬ ਇਦਾਂ ਬਾਕੀ ਵੀ ਜਿੱਦਾਂ ਕੰਪੀਟੀਸ਼ਨਾਂ ਤੇ ਜਾਂਦੇ ਰਹੇ ਆ, ਕੋਚ ਵਗੈਰਾ ਮਿਲਦੇ ਰਹੇ ਆ, ਉਹਨਾਂ ਕੋਲ ਸਲਾਹ ਲੈ ਲੈਣੀ, ਸਿੱਖਿਆ ਲੈ ਲੈਣੀ। ਕਹਿੰਦੇ ਜਿੱਥੋਂ ਗੁਣ ਮਿਲੇ ਉੱਥੇ ਇਕੱਠਾ ਕਰ ਲਓ, ਤੇ ਬਸ ਫਿਰ ਉਹਨਾਂ ਕੋਲ ਪੁੱਛ ਕੇ ਪੜਤਾਲ।
ਆਪਾਂ ਉਹ ਸੋਸ਼ਲ ਮੀਡੀਆ ਤੋਂ ਜਿਹੜਾ
ਹਾਂਜੀ, ਹਾਂਜੀ।
ਹਾਂਜੀ ਹਾਂਜੀ।
ਇਕੱਠੇ ਫਰੈਂਡ ਹੀ ਤੁਸੀਂ ਸ਼ੁਰੂ ਤੋਂ ਹੀ ਦੋਸਤ?
ਹਾਂਜੀ, ਆਪਾਂ ਇੱਕੋ ਸਕੂਲ ਪੜ੍ਹੇ ਆ, ਸ਼ੁਰੂ ਤੋਂ ਇਕੱਠੇ ਫਰੈਂਡ ਆ, ਕਰੀਬੀ।
ਕੰਪੀਟੀਸ਼ਨ ਵੀ ਇਕੱਠੇ ਖੇਲਣ?
ਕੰਪੀਟੀਸ਼ਨ ਵੀ ਇਕੱਠੇ, ਰੱਬ ਦੀ ਮਿਹਰ ਨਾਲ ਸਿਲੈਕਸ਼ਨ ਵੀ ਇਕੱਠਿਆਂ ਦੀ ਹੋਈ, ਖੇਡਣ ਵੀ ਇਕੱਠੇ ਗਏ, ਹੁਣ ਗੋਲਡ ਵੀ ਇਕੱਠਿਆਂ ਦਾ ਪਿਆ।
ਕੰਪੀਟੀਸ਼ਨ ਜਿੱਤ ਕੇ ਆਏ ਹੋ, ਇਹਦੇ ਵਿੱਚ ਸਾਰਾ ਤੁਸੀਂ ਆਪਣੇ ਖਰਚੇ ਦੇ ਉੱਤੇ ਗਏ ਹੋ ਜਾਂ ਕਿਸੇ ਨੇ ਮਦਦ ਵੀ ਕੀਤੀ?
ਇਹ ਫੈਡਰੇਸ਼ਨ ਦੀ ਫੀਸ ਹੁੰਦੀ ਆ ਸਾਰੀ, ਵੀ ਫੈਡਰੇਸ਼ਨ ਦੀ ਐਂਟਰੀ ਫੀਸ ਵਗੈਰਾ, ਵਿੱਚ ਹੋਟਲ ਦਾ ਰਹਿਣ ਸਹਿਣ, ਤੇ ਬਾਕੀ ਬਾਅਦ ਚ ਸਪਾਂਸਰਸ਼ਿਪ ਲੱਗਦੀ ਆ। ਹੁਣ ਵੇਖੋ ਸਪਾਂਸਰਸ਼ਿਪ ਦੇ ਬਾਕੀ ਅੱਗੇ ਆਉਂਦੇ ਜਾਂ ਕਿੱਦਾਂ ਨੇ।
ਕੋਈ ਰਹਿੰਦਾ ਸਹਿਯੋਗ ਇਸ ਦੌਰਾਨ ਜਾਂ ਕੋਈ?
ਸਰਕਾਰ ਦਾ ਸਹਿਯੋਗ ਤੇ ਇਹੀ ਹੁੰਦਾ, ਜਦੋਂ ਗੋਲਡ ਹੁੰਦਾ ਬਾਅਦ ਚ ਸਪਾਂਸਰਸ਼ਿਪ ਅਪਲਾਈ ਹੁੰਦੀ ਆ। ਤੇ ਹੁਣ ਆਪਾਂ ਜਿੱਦਾਂ ਆਪਣਾ ਸਰਟੀਫਿਕੇਟ ਵਗੈਰਾ ਸਾਰੇ ਡੀਐਸਓ ਦਫ਼ਤਰ ਕਰਾਂਗੇ।
ਕੀਤਾ ਸਾਰਾ ਖਰਚਾ?
ਪਹਿਲਾਂ ਸਾਰਾ ਆਪਦਾ। ਜੋ ਵੀ ਗਾਂਹ ਇਹੀ ਆ, ਬਸ ਇਹਦੇ ਨਾਲ ਜੁੜੇ ਰਵਾਂਗੇ, ਖੇਡ ਦੇ ਨਾਲ, ਖੇਡ ਦੇ ਨਾਲ ਜੁੜ ਕੇ ਅੱਗੇ ਜਿੱਦਾਂ ਵੀ ਆ, ਬਸ ਖੇਡਣਾ ਹੀ ਆ ਇਹਦੇ।
ਗਾਂਹ ਕੀ ਸੋਚਿਆ ਅੱਗੇ? ਕੀ ਮੈਸੇਜ ਦੇਣਾ ਚਾਹੋ ਜਿਹੜੇ
ਨੈਕਸਟ ਬੱਚੇ ਜਿਹੜੇ ਉਹਨਾਂ ਨੂੰ ਕੀ?
ਯੂਥ ਨੂੰ ਇਹੀ ਮੈਸੇਜ ਆ ਵੀ ਬਾਕੀ ਵਿਹਲੜਪੁਣਾ ਛੱਡ ਕੇ ਆਪਣੇ ਆਪ ਨੂੰ ਕਿਸੇ ਵੀ ਕੰਮ 'ਚ, ਇਹੀ ਨਹੀਂ ਕਿ ਸਪੋਰਟਸ 'ਚ, ਕਿਸੇ ਵੀ ਕੰਮ 'ਚ ਆਪਣੇ ਆਪ ਨੂੰ ਬਿਜ਼ੀ ਕਰੋ, ਆਪਣੀ ਲਾਈਫ ਬਿਜ਼ੀ ਕਰੋ, ਫੇਰ ਹੀ ਤੁਸੀਂ ਮੋਟੀਵੇਟ ਹੋਵੋਗੇ, ਗਲਤੀਆਂ ਤੋਂ ਸਿੱਖੋਗੇ ਤੇ ਫੇਰ ਹੀ ਤੁਸੀਂ ਵੀ ਇਸ ਮੁਕਾਮ ਤੇ ਪਹੁੰਚੋਗੇ।
ਨਾਮ ਸਿੰਘ ਹੈ ਜੀ।
ਤੁਸੀਂ ਕੀ ਲੱਗਦੇ ਹੋ ਨਾਲ?
ਮੈਂ ਇਹਦਾ ਦਾਦਾ ਜੀ ਲੱਗਦਾ।
ਤੇ ਕਿੱਦਾਂ ਜਿਹੜਾ ਘਰਦਿਆਂ ਦੀ ਵੀ ਬੜੀ ਸਪੋਰਟ ਰਹਿੰਦੀ ਹੈ, ਤੇ ਕਿਵੇਂ ਤੁਸੀਂ ਇਹਦੀ ਸਪੋਰਟ ਕਰਦੇ ਰਹੇ ਹੋ, ਕਿੱਦਾਂ ਸਾਰਾ ਕੁਝ ਚੱਲਦਾ?
ਇਹ ਪੜ੍ਹਨ ਤੋਂ ਨਾਲ ਹੀ ਇਹ ਜਿਮ ਸਿੱਖਣ ਲੱਗ ਪਿਆ ਸੀ। ਉਹ ਜਿਮ 'ਚ ਜਾਣ ਦਾ ਇਹਨੂੰ ਟਾਈਮ ਟੂਮ ਪੂਰਾ ਮਿਲਦਾ ਰਿਹਾ ਤੇ ਕਰਦਾ ਰਿਹਾ ਕੰਮ, ਆਪਣੀ ਮਿਹਨਤ ਕੀਤੀ ਪੂਰੀ। ਡੈਡੀ ਇਹਦਾ ਵੀ ਫੌਜ ਚੋਂ ਰਿਟਾਇਰ ਆਇਆ ਸੀ ਤੇ ਉਹਨੇ ਵੀ ਬੜਾ ਸਹਿਯੋਗ ਪੈਸੇ ਧੇਲੇ ਵੱਲੋਂ ਖਰਚਾ ਖੁਰਚਾ।
ਖੁਸ਼ੀ ਹੈ ਪੂਰੀ ਮਨ 'ਚ?
ਹਾਂਜੀ, ਖੁਸ਼ੀ ਬੜੀ ਹੈ ਜੀ। ਹਾਂ, ਸਰਕਾਰ ਨੂੰ ਵੀ ਚਾਹੀਦਾ ਬੱਚਿਆਂ ਦੀ ਥੋੜ੍ਹੀ ਬਹੁਤੀ ਮਦਦ ਕਰਨੀ ਚਾਹੀਦੀ ਹੈ ਜੀ, ਜਿਸ ਤਰ੍ਹਾਂ ਦੀ ਹੋ ਸਕੇ। ਹਾਂ।
ਅੱਜ ਕੱਲ੍ਹ ਜਿਹੜੇ ਬੱਚੇ ਜ਼ਿਆਦਾਤਰ ਨਸ਼ਿਆਂ ਦੇ ਵੱਲ ਜਾ ਰਹੇ ਨੇ, ਹਨਾ, ਕੰਮ ਨਹੀਂ ਕਰਦੇ।
ਹਾਂਜੀ, ਉਹਦੇ ਨੂੰ ਬੜੀ ਸਾਨੂੰ ਖੁਸ਼ੀ ਹੈ ਜੀ, ਬੱਚਾ ਚਲੋ ਇਸ ਲਾਈਨ 'ਚ ਪਿਆ, ਨਾਲੇ ਨਸ਼ਿਆਂ ਨੁਸ਼ਿਆਂ ਤੋਂ ਰਹਿਤ, ਨਾਲੇ ਹੋਰ ਨਾ ਬੱਚਿਆਂ ਨੂੰ ਸਿੱਖਣਾ ਚਾਹੀਦਾ ਸਗੋਂ ਕੰਮ ਆਪਣੇ।
ਬੱਚੇ ਨੂੰ ਕਾਬਲ ਬਣਾਉਣ 'ਚ ਮਾਂ ਪਿਓ ਦਾ ਕਿੰਨਾ ਕੁ ਸਾਥ ਰਹਿੰਦਾ?
ਮਾਂ ਪਿਓ ਦਾ ਕਾਫੀ ਸਾਥ ਹੁੰਦਾ ਹੈ, ਬੱਚੇ ਦੀ ਲਗਨ ਹੋਣੀ ਚਾਹੀਦੀ ਹੈ ਤੇ ਫਿਰ ਥੋੜ੍ਹਾ ਮਾਂ ਪਿਓ ਦਾ ਵੀ ਸਾਥ ਹੋਣਾ ਚਾਹੀਦਾ ਪੂਰਾ, ਫਿਰ ਥੋੜ੍ਹਾ ਨਹੀਂ, ਪੂਰਾ ਸਾਥ ਹੋਣਾ ਚਾਹੀਦਾ।
ਹੌਸਲੇ ਨਾਲ ਹੀ ਫੇਰ ਹੀ ਤੁਰਦਾ, ਜੇ ਮਾਂ ਪਿਓ ਨਾਲ ਗੱਲ ਤੇ ਫਿਰ।
ਮਾਂ ਪਿਓ ਨੂੰ ਪੂਰੀ ਪੈਰਵਾਈ ਬੱਚੇ ਦੀ ਕਰਨੀ ਚਾਹੀਦੀ ਹੈ।
ਖੁਸ਼ ਹੋ ਪੂਰੇ ਅੱਜ?
ਖੁਸ਼ ਹਾਂ।